ਇਹਨਾਂ ਦਾ ਕਛਹਿਰਾ ਗਾ ਖਾਕੀ, ਜਿਹੜਾ ਆਪਣੇ ਆਪ 'ਚ ਹੀ ਲਾਹਨਤ ਦਾ ਚਿੰਨ੍ਹ ਹੈਗਾ ਗਾ। ਇਹਨਾਂ ਨੂੰ ਦੱਸਿਆ ਗਿਆ ਵੀ ਜਿਹੜਾ ਤੁਸੀਂ ਆਪਦਾ ਸਿੰਬੋਲੀਕਲੀ ਆਈਡੀਓਲੋਜੀਕਲ ਵਾਰ ਸਾਡੇ ਨਾਲ ਲੜਨਾ ਚਾਹੁੰਦੇ ਹੋ, ਉਹ ਐਵੇਂ ਹੀ ਲਾ ਕੇ ਟੰਗੀ ਜਾਊਗੀ। ਸਟੇਟ ਦੇ ਸੀਐਮ ਹੋ ਤੁਸੀਂ, ਚਿੱਠੀਆਂ ਰਾਹੀਂ ਥੋੜ੍ਹੀ ਜਾਣਾ ਹੁੰਦਾ ਹੈਗਾ। ਜਿੰਨੇ ਵਾਰੀ ਹਾਈ ਕੋਰਟ, ਸੁਪਰੀਮ ਕੋਰਟ ਗਏ ਆ, ਪੰਜਾਬ ਦਾ ਕਿਹੜਾ ਮਸਲਾ ਹੱਲ ਹੋਇਆਗਾ? ਪਾਣੀਆਂ ਦੇ ਫੈਸਲੇ ਵੀ ਅੱਜ ਉੱਥੇ ਹੀ ਫਸੇ ਹੋਏ ਆ, ਚੰਡੀਗੜ੍ਹ ਦਾ ਫੈਸਲਾ ਵੀ ਉੱਥੇ ਹੀ ਫਸਿਆ ਹੋਇਆ, ਪੰਜਾਬੀ ਬੋਲਦੇ ਇਲਾਕਿਆਂ ਦੇ ਫੈਸਲੇ ਵੀ ਉੱਥੇ ਹੀ ਫਸੇ ਹੋਏ ਆ। ਨਿਕਲਿਆ ਤਾਂ ਇਹ ਵੀ ਧਰਨਿਆਂ ਚੋਂ ਹੀ ਆ। ਆਮ ਆਦਮੀ ਪਾਰਟੀ ਕਿਹੜਾ ਵੀ ਕਿਤੋਂ ਬਣ ਕੇ ਆਈ ਹੈਗੀ ਆ, ਭੁੱਖ ਹੜਤਾਲਾਂ ਚੋਂ, ਧਰਨਿਆਂ ਚੋਂ। ਤੇ ਜਿਵੇਂ ਦੇ ਇਹ ਕੰਮ ਲੱਛਣਾਂ ਤੇ ਆਏ ਹੋਈ ਆ ਪੰਜਾਬ ਸਰਕਾਰ, ਇਹ ਪਾਥੀਆਂ ਚਲਵਾ ਕੇ ਮੰਨਣਗੇ। ਅੱਜ ਜਦੋਂ ਸਾਡਾ ਪੰਜਾਬ ਖੋਇਆ ਜਾ ਰਿਹਾ ਹੈਗਾ, ਪੰਜਾਬ ਦਾ ਜਿਹੜਾ ਇੱਕੋ ਇੱਕ ਦਾਅਵਾ ਚੰਡੀਗੜ੍ਹ ਤੇ ਸੀਗਾ ਉਹ ਖਤਮ ਕੀਤਾ ਜਾ ਰਿਹਾ ਹੈਗਾ, ਉਦੋਂ ਤੁਸੀਂ ਤੁਹਾਡੀਆਂ ਕੋਠੀਆਂ ਚੋਂ ਨਹੀਂ ਨਿਕਲ ਰਹੇ। ਹੁਣ ਜਾ ਕੇ ਬੈਠੋ ਦਿੱਲੀ, ਲੱਗੋ ਅੱਗੇ, ਅਸੀਂ ਤੁਰਾਂਗੇ ਪਿੱਛੇ। ਢੋਂਗ ਕੀਤੇ ਜਾ ਰਹੇ ਆ ਜੀ। ਹੁਣ ਮਾਹੌਲ ਇਦਾਂ ਦਾ ਬਣ ਗਿਆ ਕਿ ਇਹਨਾਂ ਦੀ ਆਉਣਾ ਮਜਬੂਰੀ ਬਣ ਚੁੱਕੀ ਹੈਗੀ ਆ। ਜੇ ਇਹੀ ਸਿਆਣੇ ਹੁੰਦੇ ਤਾਂ ਇਹ ਲੱਛਣ ਨਹੀਂ ਹੋਣੇ ਸੀਗੇ। ਕੱਲ੍ਹ ਨੋਟੀਫਿਕੇਸ਼ਨ ਜਾਰੀ ਕੀਤਾ, ਉਸ ਦੇ ਵਿੱਚ ਇਹਨਾਂ ਨੇ ਕਰੈਕਟ ਕਰਕੇ ਪਾਇਆ ਹੈਗਾ ਕਿ ਜਿਹੜਾ ਵੀ ਸੈਨੇਟ 'ਚ ਅੱਗੇ ਫੈਸਲਾ ਲਿੱਤਾ ਜਾਊਗਾ ਉਹ ਬਾਏ ਦਾ ਸੈਂਟਰਲ ਗੌਰਮੈਂਟ। ਵੀ ਹੁਣ ਆਪਣੇ ਪੰਜਾਬ 'ਚ ਇਹ ਨਾ ਸੋਚੋ ਵੀ ਯੂਨੀਵਰਸਿਟੀ ਸੈਂਟਰ ਦੀ ਹੋ ਜੂ, ਉਹਨਾਂ ਨੇ ਤਾਂ ਸੈਂਟਰ ਦੀ ਕਰਤੀ। ਪਹਿਲਾਂ ਆਪਣੇ ਲੋਕਡਾਊਨ ਦੇ ਕਰੀਬ ਇੱਕ ਸੈਂਟਰ ਮਿਨਿਸਟਰ ਬੈਠੇ ਸੀਗੇ ਸੈਨੇਟ ਦੀ ਮੀਟਿੰਗ ਦੇ ਵਿੱਚ, ਤਾਂ ਉਹਨਾਂ ਨੇ ਤਾਂ ਆਪਦਾ ਉਦੋਂ ਹੀ ਕੰਮ ਸ਼ੁਰੂ ਕਰਤਾ ਸੀਗਾ ਸੈਨੇਟ ਖਤਮ ਕਰਨ ਦਾ। ਇਹ ਇੱਥੇ ਬੋਰਡ ਆਫ ਗਵਰਨੈਂਸ ਚਲਾਉਣਾ ਚਾਹੁੰਦੇ ਆ, ਇਹ ਇਕੱਲੇ ਨੋਮੀਨੇਟਡ ਸਿਲੈਕਟਡ ਬੰਦੇ ਲਿਆਉਣਾ ਚਾਹੁੰਦੇ ਆ, ਇਲੈਕਟਡ ਬੰਦੇ ਨਹੀਂ ਲਿਆਉਣਾ ਚਾਹੁੰਦੇ।
ਪੰਜਾਬ ਯੂਨੀਵਰਸਿਟੀ ਦਾ ਮਸਲਾ ਤੁਹਾਡੇ ਸਾਹਮਣੇ ਆ ਚੁੱਕਿਆ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਯੂਨੀਵਰਸਿਟੀ, ਜਿਹੜੀ ਇੱਕੋ ਇੱਕ ਚੀਜ਼ ਰਹਿ ਗਈ ਸੀ ਪੰਜਾਬ ਕੋਲ ਚੰਡੀਗੜ੍ਹ ਦੇ ਵਿੱਚ, ਉਹਨੂੰ ਵੀ ਖੋਹਣ ਦੀਆਂ ਤਿਆਰੀਆਂ ਪੰਜਾਬ ਤੋਂ। ਪੰਜਾਬ ਯੂਨੀਵਰਸਿਟੀ ਦਾ ਕਿਸ ਤਰੀਕੇ ਨਾਲ ਕੇਂਦਰੀਕਰਨ ਕਰਨ ਦੀਆਂ ਤਿਆਰੀਆਂ ਨੇ, ਜਿਹਦੇ ਤਹਿਤ ਉੱਥੇ ਸੈਨੇਟ ਦੇ ਮੈਂਬਰਾਂ ਨੂੰ ਘਟਾ ਕੇ ਜਿਹੜਾ ਉਹ ਪਿੱਛੇ ਲੈਂਦਾ ਇਕਾਨਵੇਂ ਤੋਂ ਇਕੱਤੀ ਤੇ ਲੈ ਆਂਦਾ ਗਿਆ, ਤੇ ਖਾਸ ਕਰਕੇ ਜਿਹੜੀ ਵੱਡੀ ਗੱਲ ਹੈ ਕਿ ਇਲੈਕਟਡ ਦੇ ਜਗ੍ਹਾ ਹੁਣ ਸਿਲੈਕਟਡ ਮੈਂਬਰ ਹੀ ਰਹਿਣਗੇ। ਇਹ ਸਾਰੇ ਵਿਸ਼ੇ ਦੇ ਉੱਤੇ ਪ੍ਰੋਟੈਸਟ ਚੱਲ ਰਿਹਾ। ਉੱਥੇ ਬਾਈ ਨਾਪਰੀ ਨੇ, ਨਾਪ੍ਰੀਤ ਗੰਗਾ ਨੇ, ਜਿਹੜੇ ਸੋਪੂ ਜਿਹੜੀ ਜਥੇਬੰਦੀ ਆ ਉਸ ਤੋਂ, ਉਹ ਵੀ ਪ੍ਰੋਟੈਸਟ ਦੇ ਵਿੱਚ ਹਿੱਸਾ ਲੈ ਰਹੀ ਹੈ ਨੇ ਜਥੇਬੰਦੀ। ਸਾਰੀਆਂ ਜਥੇਬੰਦੀਆਂ ਰਲ ਕੇ ਇੱਕ ਮੋਰਚਾ ਲਗਾਇਆ ਹੋਇਆ। ਗੱਲਬਾਤ ਕਰਦੇ ਹਾਂ ਬਾਈ ਦੇ ਨਾਲ। ਕਿਵੇਂ ਦੇਖਦੇ ਹੋ ਜਿਹੜਾ ਇਹ ਫੈਸਲਾ ਆਇਆ, ਸੈਨੇਟਰਾਂ ਨੂੰ ਜਿਸ ਤਰੀਕੇ ਦੇ ਨਾਲ ਘੱਟ ਕੀਤਾ ਗਿਆ, ਸੈਨੇਟ ਦੀ ਗਿਣਤੀ ਨੂੰ ਘਟਾਇਆ ਗਿਆ? ਪਹਿਲਾਂ ਵੀ ਇਹ ਚਰਚਾ ਸੀ ਕਿ ਕੇਂਦਰੀਕਰਨ ਵਾਲੇ ਪਾਸੇ ਨੂੰ ਯੂਨੀਵਰਸਿਟੀ ਨੂੰ ਲਿਆਇਆ ਜਾ ਰਿਹਾ। ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਨੂੰ, ਕੀ ਮੰਨਦੇ ਹੋ, ਕਾਰਨ ਕੀ ਮੰਨਦੇ ਹੋ ਇਹਦੇ ਪਿੱਛੇ?
ਸਤਿ ਸ਼੍ਰੀ ਅਕਾਲ ਬਾਈ। ਤੇ ਜਿਹੜਾ ਇਹ ਫੈਸਲਾ ਲਿੱਤਾ ਗਿਆ ਜੀ, ਇਹ ਸਿੱਧਾ ਸਿੱਧਾ ਆਪਣੇ ਇੱਕ ਡੈਮੋਕ੍ਰੇਸੀ ਨੂੰ ਖਤਮ ਕਰਕੇ ਆਪਣੀ ਡਿਕਟੇਟਰਸ਼ਿਪ ਲਿਆਉਣ ਦਾ ਫੈਸਲਾ ਹੈਗਾ।
ਹੂੰ ਹੂੰ
ਆਪਾਂ ਦੇਖਦੇ ਹਾਂ ਜਿਵੇਂ ਸੰਘੀ ਸੋਚ ਹੈਗੀ ਆ, ਇਹਨਾਂ ਤੋਂ ਜਰਿਆ ਨਹੀਂ ਜਾਂਦਾ ਇਹਨਾਂ ਦੇ ਅੱਗੇ ਕੋਈ ਸਵਾਲ ਕਰੇ, ਇਹਨਾਂ ਦੇ ਖਿਲਾਫ ਚੱਲੇ।
ਹੂੰ
ਪਹਿਲਾਂ ਆਪਣੇ ਲੋਕਡਾਊਨ ਦੇ ਕਰੀਬ ਇੱਕ ਸੈਂਟਰ ਮਿਨਿਸਟਰ ਬੈਠੇ ਸੀਗੇ ਸੈਨੇਟ ਦੀ ਮੀਟਿੰਗ ਦੇ ਵਿੱਚ, ਉਹ ਉੱਥੇ ਸ਼ਰੇਆਮ ਕਹਿ ਕੇ ਜਾਂਦੇ ਹੈਗੇ, ਜਦੋਂ ਕਿਰਨ ਖੇਰ ਐਮ ਪੀ ਹੁੰਦੇ ਸੀਗੇ, ਉਹ ਵੀ ਉਦੋਂ ਮੌਜੂਦ ਸੀਗੇ ਮੀਟਿੰਗ ਦੇ ਵਿੱਚ, ਮੀਟਿੰਗ ਦੇ ਵਿੱਚ ਉਹ ਕਹਿੰਦੇ ਆ ਵੀ ਅਸੀਂ ਤਾਂ ਇੱਥੇ ਤਿੰਨ ਸੌ ਸੱਤਰ ਖਤਮ ਕਰਤੀ, ਇਹ ਸੈਨੇਟ ਕੀ ਚੀਜ਼ ਹੈਗੀ ਆ?
ਜੀ, ਜੀ। ਹੂੰ।
ਉਦੋਂ ਹੀ ਆਪਣੇ ਇੱਕ ਸੈਨੇਟਰ ਉੱਠ ਕੇ ਵੀ ਅੱਗੇ ਜਵਾਬ ਦਿੰਦੇ ਆ ਵੀ ਇਹ ਫਿਰ ਜੇ ਐਨ ਕੇ ਹੈ ਨਹੀਂ, ਇਹ ਪੰਜਾਬ ਹੈ।
ਹੂੰ।
ਤਾਂ ਉਹਨਾਂ ਨੇ ਤਾਂ ਆਪਦਾ ਉਦੋਂ ਹੀ ਕੰਮ ਸ਼ੁਰੂ ਕਰਤਾ ਸੀਗਾ ਸੈਨੇਟ ਖਤਮ ਕਰਨ ਦਾ। ਬਾਈ 'ਚ ਵੀ ਹੱਲਾ ਮਾਰਿਆ ਗਿਆ, ਉਦੋਂ ਵੀ ਪ੍ਰੋਟੈਸਟ ਕੀਤਾ ਗਿਆ। ਚਲੋ ਸੈਨੇਟ ਦੇ ਇਲੈਕਸ਼ਨ ਇਹਨਾਂ ਨੇ ਲੇਟ ਕੀਤੇ ਲੋਕਡਾਊਨ ਦੇ ਬਹਾਨੇ, ਉਹ ਇੱਕ ਡੇਢ ਸਾਲ ਲੇਟ ਇਲੈਕਸ਼ਨ ਹੋਏ। ਪਰ ਉਸ ਤੋਂ ਬਾਅਦ ਹੁਣ ਪਿੱਛੇ ਪਿਛਲੇ ਸਾਲ ਅਸੀਂ ਪੂਰਾ ਧਰਨਾ ਚਲਾਇਆ, ਸੋਪੂ ਸਾਥ ਬੈਠੇ, ਸੌ ਦਿਨਾਂ ਦਾ ਧਰਨਾ ਚੱਲਿਆ, ਸੱਠ ਦਿਨਾਂ ਦੇ ਕਰੀਬ ਅਸੀਂ ਸਿੱਟਣ 'ਤੇ ਰਹੇ। ਉਹਦਾ ਕੋਈ ਨਿਚੋੜ ਨਹੀਂ ਲੱਗਿਆ, ਕਿਉਂਕਿ ਉਸ 'ਚ ਵੱਡੀ ਦਿੱਕਤ ਕੀ ਰਹਿ ਗਈ ਕਿ ਉਹ ਇਕੱਲਾ ਸਟੂਡੈਂਟਾਂ ਦਾ ਧਰਨਾ ਬਣ ਕੇ ਰਹਿ ਗਿਆ, ਪੰਜਾਬ ਦੇ ਲੋਕਾਂ ਤੱਕ ਗੱਲ ਨਹੀਂ ਜਾ ਪਾਈ।
ਹੂੰ। ਜੀ।
ਅਤੇ ਉਦੋਂ ਇਕੱਲਾ ਐ ਮੈਸੇਜ ਇੰਨੇ ਤੱਕ ਰਹਿ ਗਿਆ ਵੀ ਇਲੈਕਸ਼ਨ ਡਿਲੇ ਕੀਤਾ ਜਾ ਰਿਹਾ ਹੈਗਾ। ਪਰ ਪਿਛਲੇ ਦਿਨੀ ਅਠਾਈ ਤਰੀਕ ਨੂੰ ਇਹਨਾਂ ਨੇ ਆਪਣਾ ਨੋਟੀਫਿਕੇਸ਼ਨ ਜਾਰੀ ਕਰਕੇ ਸ਼ਰੇਆਮ ਆਪਣੀ ਮਨਸ਼ਾ ਜ਼ਾਹਿਰ ਕਰਤੀ ਕਿ ਇਹ ਸੈਨੇਟ ਦੇ ਨਾਂ 'ਤੇ ਕੀ ਚਲਾਉਣਾ ਚਾਹੁੰਦੇ ਆ। ਇਹ ਇੱਥੇ ਬੋਰਡ ਆਫ ਗਵਰਨੈਂਸ ਚਲਾਉਣਾ ਚਾਹੁੰਦੇ ਆ।
ਹੂੰ।
ਇਹ ਇਕੱਲੇ ਨੋਮੀਨੇਟਿਡ ਸਿਲੈਕਟਡ ਬੰਦੇ ਲਿਆਉਣਾ ਚਾਹੁੰਦੇ ਆ, ਇਲੈਕਟਡ ਬੰਦੇ ਨਹੀਂ ਲਿਆਉਣਾ ਚਾਹੁੰਦੇ।
ਹੂੰ। ਹੂੰ।
ਕਿਉਂਕਿ ਜਦੋਂ ਇਹਨਾਂ ਨੂੰ ਰਿਪਲਾਈ ਵੀ ਕੀਤਾ ਗਿਆ ਸੀ ਤਿੰਨ ਸੌ ਸੱਤਰ ਵਾਲੀ ਗੱਲ 'ਤੇ, ਉਹ ਵੀ ਇੱਕ ਇਲੈਕਟਡ ਬੰਦੇ ਨੇ ਕੀਤਾ ਸੀਗਾ। ਸਿਕਰੀ ਸਰ ਇਹਨਾਂ ਦੇ ਅੱਗੇ ਖੜ੍ਹ ਕੇ ਬੋਲੇ ਸੀਗੇ, ਜਿਹੜੇ ਆਪਣੇ ਪੰਜਾਬ ਯੂਨੀਵਰਸਿਟੀ ਦੇ ਅਲੂਮਨਾਈ ਹੈਗੇ ਆ, ਇਲੈਕਸ਼ਨ ਲੜ ਕੇ ਗਏ ਸੀਗੇ। ਸਿਲੈਕਟਡ ਨਹੀਂ ਕੋਈ ਬੋਲਿਆ ਉਹਨਾਂ ਅੱਗੇ, ਸਿਲੈਕਟਡ ਬੋਲੇ ਵੀ ਕਿਵੇਂ, ਉਹਨਾਂ ਨੇ ਤਾਂ ਉਹਨੂੰ ਲਾਇਆ, ਉਹਦੇ ਅੱਗੇ ਬੋਲ ਕੇ ਕਰਨਗੇ ਕੀ?
ਹੂੰ।
ਤਾਂ ਸਿੱਧਾ ਸਿੱਧਾ ਆਪਦਾ ਕੰਟਰੋਲ ਕਰਨ ਦੇ ਵਾਸਤੇ RSS ਕਹਿ ਲਈਏ, ਸੰਘ ਕਹਿ ਲਈਏ, ਆਪਾਂ ਬੀਜੇਪੀ ਕਹਿ ਲਈਏ, ਜਾਂ ਬਿਊਰੋਕ੍ਰੇਸੀ ਕਹਿ ਲਈਏ ਦਿੱਲੀ ਦੀ, ਯੂ ਜੀ ਸੀ ਕਹਿ ਲਈਏ, ਇਹ ਨਹੀਂ ਚਾਹੁੰਦੇ ਕਿ ਜਿਹੜਾ ਇੱਥੇ ਪੰਜਾਬ ਦੀ ਗੱਲ ਚੱਲਦੀ ਹੈ, ਜਦੋਂ ਇਹ ਫੈਸਲਾ ਲੈਂਦੇ ਆ ਵੀ ਯੂਨੀਵਰਸਿਟੀ ਦੇ ਵਿੱਚੋਂ ਪੰਜਾਬੀ ਲੈਂਗੁਏਜ ਨੂੰ ਕੰਪਲਸਰੀ ਤੋਂ ਹਟਾ ਕੇ ਆਪਸ਼ਨਲ ਕਰ ਦਿੱਤਾ ਜਾਵੇ, ਦੁਬਾਰੇ ਦੋ ਹਜ਼ਾਰ ਬਾਈ ਵਾਲੇ ਧਰਨੇ ਵਾਂਗੂ ਦੁਬਾਰੇ ਇਹਨਾਂ ਅੱਗੇ ਧਰਨਾ ਚੱਲੇ।
ਹੂੰ।
ਇਹ ਨਹੀਂ ਚਾਹੁੰਦੇ ਵੀ ਜਦੋਂ ਇਹ ਵੀਹ ਵੀਹ ਹਜ਼ਾਰ ਫੀਸਾਂ ਨੂੰ ਚਾਰ ਚਾਰ ਸੌ ਪਰਸੈਂਟ ਵਧਾ ਕੇ ਅੱਸੀ ਅੱਸੀ ਹਜ਼ਾਰ ਕਰ ਦੇਣ, ਜਦੋਂ ਇਹ ਜਿਹੜੀ ਫੀਸ ਅੱਜ ਦੇ ਟਾਈਮ ਇੱਕ ਲੱਖ ਹੈਗੀ ਆ ਉਹਨੂੰ ਸੱਤ ਸੱਤ ਲੱਖ ਕਰ ਦੇਣ, ਤੇ ਦੋ ਹਜ਼ਾਰ ਸਤਾਰਾਂ 'ਚ ਜਿਵੇਂ ਇਹਨਾਂ ਅੱਗੇ ਧਰਨੇ ਚੱਲੇ ਸੀ ਉਹ ਧਰਨੇ ਦੁਬਾਰੇ ਹੋਣ। ਪਿਛਲੀ ਵਾਰ ਦੋ ਹਜ਼ਾਰ ਬਾਈ 'ਚ ਜਦੋਂ ਇਹਨਾਂ ਅੱਗੇ ਸੈਨੇਟ ਵਾਲਾ ਧਰਨਾ ਲਾਇਆ ਗਿਆ ਤਾਂ ਇਹਨਾਂ ਨੂੰ ਇਲੈਕਸ਼ਨ ਕਰਾਉਣੇ ਪਏ, ਤਾਂ ਉਹ ਦਿੱਕਤ ਨੂੰ ਇਹਨਾਂ ਨੇ ਦੇਖਦੇ ਹੋਏ ਐਤਕੀ ਇੱਕ ਐਫੀਡੇਵਿਟ ਵੀ ਲੈ ਕੇ ਆਏ ਸੀਗੇ ਸੈਨੇਟ ਦੇ ਧਰਨੇ ਤੋਂ ਪਹਿਲਾਂ।
ਹੂੰ।
ਉਹ ਕਿਉਂ ਸੀ ਕਿ ਬੱਚੇ ਜਿਹੜੇ ਯੂਨੀਵਰਸਿਟੀ 'ਚ ਪੜ੍ਹਦੇ ਆ ਉਹ ਡਰ ਜਾਣ।
ਹੂੰ।
ਜਿੱਥੇ ਆਪਾਂ ਰਹਿੰਦੇ ਹਾਂ ਜੇ ਉੱਥੋਂ ਦੀ ਤਸੀਰ ਵਾਲੇ ਬੰਦੇ ਹੀ ਨਾ ਬੋਲਣਗੇ, ਬਾਹਰੋਂ ਆ ਕੇ ਤੁਹਾਨੂੰ ਕੋਈ ਨਹੀਂ ਬਚਾ ਸਕਦਾ ਹੁੰਦਾ।
ਹੂੰ।
ਤਾਂ ਇਹ ਸੈਨੇਟ ਦਾ ਧਰਨਾ ਵੀ ਹੁਣ ਸ਼ੁਰੂ ਕਰਨਾ ਬੱਚਿਆਂ ਦਾ ਕੰਮ ਸੀਗਾ। ਹੁਣ ਸਾਡੇ ਪੰਜਾਬ ਦੇ ਸਾਡੇ ਪਿਓ ਦਾਦੇ ਇੱਥੇ ਆ ਚੁੱਕੇ ਹੈਗੇ ਆ, ਹੁਣ ਆਪੇ ਸੈਨੇਟ ਲਿਆ ਕੇ ਦੇਣਗੇ।
ਹੂੰ।
ਤਾਂ ਇਹਨਾਂ ਨੂੰ ਉਹ ਸੀਗਾ ਵੀ ਦੁਬਾਰੇ ਬੱਚੇ ਨਾ ਸ਼ੁਰੂ ਕਰ ਪਾਉਣ। ਸਾਡੇ ਆਲਮੋਸਟ ਸਾਰੀ ਯੂਨੀਵਰਸਿਟੀ ਦੇ ਬੱਚਿਆਂ 'ਚ ਸਰਕੂਲੇਟ ਕੀਤਾ ਗਿਆ ਐਫੀਡੇਵਿਟ ਵੀ ਤੁਸੀਂ ਨੋਟਰੀ 'ਤੇ ਜਾ ਕੇ ਸਾਈਨ ਕਰਾ ਕੇ ਸਾਨੂੰ ਸਬਮਿਟ ਕਰੋ। ਉਸ 'ਚ ਪਹਿਲਾ ਪੁਆਇੰਟ ਕੀ ਸੀਗਾ ਵੀ ਤੁਸੀਂ ਇੱਥੇ ਕੋਈ ਪ੍ਰੋਟੈਸਟ ਨਹੀਂ ਕਰਨਾ, ਜੇ ਪ੍ਰੋਟੈਸਟ ਕਰਨਾ ਤਾਂ ਤੁਹਾਡਾ ਪ੍ਰੋਟੈਸਟ ਜੈਨੂਅਨ ਹੋਣਾ ਚਾਹੀਦਾ, ਉਹ ਤੁਸੀਂ ਸਾਡੇ ਤੋਂ ਪੁੱਛ ਕੇ ਕਰਨਾ ਗਾ, ਅਸੀਂ ਤੁਹਾਨੂੰ ਜੇ ਕਹਿ ਤਾ ਫਿਰ ਪ੍ਰੋਟੈਸਟ ਕਰਨਾ, ਕੌਣ ਅਲਾਓ ਕਰੂਗਾ?
ਨਾਅਰੇ ਲਾਉਣੇ ਆ, ਉਹ ਸਾਡੇ ਤੋਂ ਇੱਕ ਦਿਨ ਪਹਿਲਾਂ ਲਿਖ ਕੇ ਦੇ ਕੇ ਜਾਣੇ ਆ ਵੀ ਆਹ ਨਾਅਰੇ ਲਾਵਾਂਗੇ, ਜੇ ਅਸੀਂ ਪਾਸ ਕੀਤੇ ਫੇਰ ਲਾਉਣੇ ਹੈਗੇ ਆ। ਇਹ ਸਾਰੀਆਂ ਚੀਜ਼ਾਂ ਕੀਤੀਆਂ। ਉਸ ਵਾਸਤੇ ਅਭਿਸ਼ੇਕ ਡਾਗਰ ਸਾਡੀ ਪਾਰਟੀ ਦਾ ਜਨਰਲ ਸੈਕਟਰੀ ਭੁੱਖ ਹੜਤਾਲ 'ਤੇ ਬੈਠਾ ਸੱਤ ਦਿਨ, ਉਹ ਐਫੀਡੇਵਿਟ ਵਾਪਸ ਲਿਆ ਲੈਤਾ ਗਿਆ। ਪੋਲੀਟੀਕਲ ਸਾਇੰਸ ਦੇ ਬੱਚੇ ਸੀਗੇ, ਉਹਨਾਂ ਨੇ ਤਿੰਨ ਮਹੀਨੇ ਲਗਾਤਾਰ ਮਿਹਨਤ ਕੀਤੀ, ਕੁੜੀਆਂ ਨੇ ਵਿਚਾਰੀਆਂ ਨੇ, ਉਹਨਾਂ ਨੇ ਡਿਪਾਰਟਮੈਂਟਾਂ 'ਚ ਜਾ ਜਾ ਕੇ ਜਵਾਕਾਂ ਨੂੰ ਸਮਝਾਇਆ। ਤਾਂ ਜਦੋਂ ਅਭਿਸ਼ੇਕ ਡਾਗਰ ਨੂੰ ਭੁੱਖ ਹੜਤਾਲ ਤੋਂ ਛੇਵੇਂ ਦਿਨ ਦੀ ਰਾਤ ਨੂੰ ਪੁਲਿਸ ਚੱਕਣ ਆਉਂਦੀ ਆ, ਤਾਂ ਬੱਚਿਆਂ ਨੂੰ ਸਮਝ ਸੀਗੀ, ਤਾਂ ਹੀ ਉਹਨੂੰ ਬਚਾਉਣ ਵਾਸਤੇ ਬੱਚੇ ਹੋਸਟਲਾਂ 'ਚੋਂ ਨਿਕਲ ਕੇ ਆਏ, ਉਹਦੇ ਅੱਗੇ ਖੜ੍ਹੇ, ਪੁਲਿਸ ਨੂੰ ਚੱਕਣ ਨਹੀਂ ਦਿੱਤਾ। ਤਾਂ ਅਗਲੇ ਦਿਨ ਇਹਨਾਂ ਨੇ ਐਫੀਡੇਵਿਟ ਵੀ ਵਾਪਸ ਲੈ ਲਿਆ। ਤਾਂ ਹੁਣ ਇਹ ਸਾਰੀ ਲੜੀਬੰਦ ਤਰੀਕੇ ਤੌਰ 'ਤੇ ਜਦੋਂ ਇਹ ਕਮਜ਼ੋਰ ਕਰ ਰਹੇ ਸੀ ਚੀਜ਼ਾਂ, ਉਹ ਸਾਰੀਆਂ ਚੀਜ਼ਾਂ ਦੇ ਵਾਸਤੇ ਇਹਨਾਂ ਨੇ ਸੈਨੇਟ ਖਤਮ ਕਰਕੇ, ਇਲੈਕਟਿਡ ਬੋਡੀ ਖਤਮ ਕਰਕੇ ਤੇ ਸਿਲੈਕਟਡ ਲਿਆਂਦੀ, ਬੋਰਡ ਆਫ ਗਵਰਨੈਂਸ ਲਿਆਂਦੀ, ਕਿ ਜਿੱਦਾਂ ਦੇ ਵੀ ਇਹ ਫੈਸਲੇ ਚਾਹੁੰਦੇ ਆ। ਹੁਣ ਜਿਹੜਾ ਇਹਨਾਂ ਨੇ ਕੱਲ੍ਹ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਅਸੀਂ ਆਪਦਾ ਨੋਟੀਫਿਕੇਸ਼ਨ ਵਾਪਸ ਲੈ ਲਿਆ, ਉਸ ਤੋਂ ਅਗਲਾ ਹੀ ਅੜਤਾਲੀ ਅਠਾਹਠ ਨੰਬਰ ਦਾ ਆਉਂਦਾ ਹੈਗਾ ਨੋਟੀਫਿਕੇਸ਼ਨ, ਉਸ ਦੇ ਵਿੱਚ ਇਹਨਾਂ ਨੇ ਕਰੈਕਟ ਕਰਕੇ ਪਾਇਆ ਹੈਗਾ ਕਿ ਜਿਹੜਾ ਵੀ ਸੈਨੇਟ 'ਚ ਅੱਗੇ ਫੈਸਲਾ ਲਿੱਤਾ ਜਾਊਗਾ ਉਹ ਬਾਏ ਦਾ ਸੈਂਟਰਲ ਗੌਰਮੈਂਟ। ਵੀ ਹੁਣ ਆਪਣੇ ਪੰਜਾਬ 'ਚ ਇਹ ਨਾ ਸੋਚੋ ਵੀ ਯੂਨੀਵਰਸਿਟੀ ਸੈਂਟਰ ਦੀ ਹੋ ਜੂ, ਉਹਨਾਂ ਨੇ ਤਾਂ ਸੈਂਟਰ ਦੀ ਕਰਤੀ, ਉਹਨਾਂ ਨੇ ਚਾਲੀ ਪਰਸੈਂਟ ਪੰਜਾਬ ਦਾ ਹਿੱਸਾ ਹੈ ਇਸ ਦੇ ਵਿੱਚ। ਯੂ ਜੀ ਸੀ ਤੋਂ ਰੁਪਈਏ ਆਉਂਦੇ ਆ, ਯੂ ਜੀ ਸੀ ਤਾਂ ਆਪਣੀਆਂ ਸਟੇਟ ਦੀਆਂ ਯੂਨੀਵਰਸਿਟੀਆਂ ਨੂੰ ਦੇਣ ਵਾਸਤੇ ਵੈਸੇ ਵੀ ਵਚਨਬੱਧ ਹੈਗੀ ਆ। ਯੂ ਜੀ ਸੀ ਸਟੇਟਾਂ ਵਾਸਤੇ ਹੀ ਬਣੀ ਹੈਗੀ ਆ, ਕੋਈ ਸਪੈਸ਼ਲ ਸੈਂਟਰ ਦੀਆਂ ਯੂਨੀਵਰਸਿਟੀਆਂ ਵਾਸਤੇ ਤਾਂ ਬਣੀ ਨਹੀਂ। ਉਹਦੇ ਰੂਲ ਮੰਨੇ ਜਾਂਦੇ ਆ ਤਾਂ ਹੀ ਉਹ ਇੱਥੇ ਫੰਡ ਦਿੰਦੀ ਆ। ਯੂਨੀਵਰਸਿਟੀ ਦੇ ਵਿੱਚ ਸਾਢੇ ਤਿੰਨ ਸੌ ਕਰੋੜ ਰੁਪਈਆ ਉਹੀ ਦੋ ਸੌ ਕਾਲਜਾਂ ਦੇ ਵਿੱਚੋਂ ਆਉਂਦਾ ਗਾ ਜਿਹੜੇ ਪੰਜਾਬ ਦੇ ਹੈਗੇ ਆ, ਜਿਨ੍ਹਾਂ ਦੀ ਐਗਜ਼ਾਮੀਨੇਸ਼ਨ ਫੀਸ ਤੋਂ ਤੁਸੀਂ ਇੱਥੇ ਸਾਢੇ ਤਿੰਨ ਸੌ ਕਰੋੜ ਰੁਪਈਆ ਕਮਾ ਲੈਂਦੇ ਹੋ, ਐਫੀਲੀਏਸ਼ਨ ਫੀਸ ਲੈ ਲੈਂਦੇ ਹੋ। ਅਤੇ ਅੱਜ ਦੇ ਟਾਈਮ 'ਚ ਇੱਥੇ ਸੈਨੇਟ ਸਿੱਧੀ ਇੱਕ ਤੁਸੀਂ ਗਜਟ ਤੋਂ ਫਤਵਾ ਜਾਰੀ ਕਰਦੇ ਹੋ ਅਤੇ ਕਹਿ ਦਿੰਦੇ ਹੋ ਸੈਂਟਰ ਖਤਮ, ਸਟੇਟ ਖਤਮ, ਸੈਂਟਰ ਦਾ ਇੱਥੇ ਰੂਲ ਚੱਲਣਾ ਗਾ ਅਤੇ ਸੈਂਟਰ ਜਿੱਦਾਂ ਕਹੂਗਾ ਉੱਦਾਂ ਇਲੈਕਸ਼ਨ ਹੋ ਜਾਣਗੇ, ਉੱਦਾਂ ਤੋਂ ਇਕੱਤੀ ਮੈਂਬਰੀ ਸੈਨੇਟ ਚੱਲ ਪੈਣੀ ਆ। ਇਹ ਰੌਲਾ ਜੀ ਇਹ ਸਾਰਾ।
ਅੱਛਾ, ਇੱਕ ਗੱਲ ਇਹ ਹੈ, ਇਹ ਰੌਲੇ ਦੇ ਉੱਤੇ ਤੁਸੀਂ ਕਿੰਨਾ ਕੁ ਸੰਜੀਦਾ ਦੇਖਦੇ ਹੋ ਪੰਜਾਬ ਸਰਕਾਰ ਨੂੰ? ਕੀ ਹੁਣ ਤੱਕ ਦਾ ਰੋਲ ਰਿਹਾ ਉਹਨਾਂ ਦਾ? ਕੀ ਇਸ ਮੁੱਦੇ ਨੂੰ ਉਹ ਮੁੱਦਾ ਸਮਝ ਰਹੇ ਨੇ ਜਾਂ ਮਹਿਜ਼ ਸਿਰਫ ਕੁਝ ਚੀਜ਼ਾਂ, ਕੁਝ ਬਿਆਨ ਤੱਕ ਹੀ ਸੀਮਤ ਰੱਖ ਰਹੇ ਨੇ?
ਇਹ ਤਾਂ ਜੀ ਜੇ ਤਰਨ ਤਾਰਨ ਦੀਆਂ ਚੋਣਾਂ ਨਾ ਹੁੰਦੀਆਂ ਤਾਂ ਇਹਨਾਂ ਨੇ ਤਾਂ ਮੈਨੂੰ ਲੱਗਦਾ ਪਿਛਲੀ ਵਾਰ ਟਵੀਟ ਤਾਂ ਕਰਕੇ ਕਹਿਤਾ ਸੀਗਾ ਕੁਛ, ਐਤਕੀ ਟਵੀਟ ਵੀ ਨਹੀਂ ਕਰਨਾ ਸੀ।
ਹਾਂ
ਪਿਛਲੀ ਵਾਰ ਦਾ ਟਵੀਟ ਵੀ ਕਿਉਂ ਆਇਆ?
ਹੂੰ
ਵੀ ਅਗਲੇ ਦਿਨ ਯੂਨੀਵਰਸਿਟੀ 'ਚ ਵੜਨਾ ਸੀ।
ਹਾਂ
ਤਾਂ ਇਹਦੇ ਬਿਆਨ ਹੁੰਦੇ ਸੀਗੇ, ਕਹਿੰਦਾ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ। ਫਿਰ ਇਹਨੂੰ ਪਤਾ ਸੀ ਅਗਲੇ ਦਿਨ ਇਹਨੂੰ ਪਤਾ ਲੱਗਣੇ ਸੀ ਵੀ ਡਲੇ ਕਿੱਧਰੋਂ ਚੱਲਦੇ ਆ ਤੇ ਕਿਵੇਂ ਚੱਲਦੇ ਆ।
ਹੂੰ ਹੂੰ
ਉਹ ਡਰ ਨਿਕਲਿਆ ਤਾਂ ਇਹ ਵੀ ਧਰਨਿਆਂ 'ਚੋਂ ਹੀ ਆ। ਆਮ ਆਦਮੀ ਪਾਰਟੀ ਕਿਹੜਾ ਵੀ ਕਿਤੋਂ ਬਣ ਕੇ ਆਈ ਹੈਗੀ ਆ?
ਹੂੰ
ਭੁੱਖ ਹੜਤਾਲਾਂ 'ਚੋਂ, ਧਰਨਿਆਂ 'ਚੋਂ, ਟੈਂਕੀਆਂ 'ਤੇ ਚੜ੍ਹ ਚੜ੍ਹ ਕੇ ਤੁਸੀਂ ਹੂ ਹੱਲੇ ਕਰ ਕਰਕੇ ਤੁਸੀਂ ਪਾਰਟੀ ਬਣਾਈ ਆ। ਤੇ ਤੁਹਾਨੂੰ ਵੀ ਪਤਾ ਜਦੋਂ ਤੁਸੀਂ ਉਹੀ ਕਰਤੂਤਾਂ 'ਤੇ ਆਓਗੇ ਜਿਹੜੀਆਂ ਪਾਰਟੀਆਂ ਦੇ ਖਿਲਾਫ ਬੋਲ ਕੇ ਆਏ ਹੋ, ਤਾਂ ਲੋਕਾਂ ਨੇ ਤੁਹਾਨੂੰ ਕੋਈ ਖੀਰ ਨਹੀਂ ਪਾਉਣੀ।
ਹੂੰ ਹੂੰ ਹੂੰ
ਤੁਹਾਨੂੰ ਵੀ ਉਹੀ ਮਿਲਣਾ ਗਾ ਜਿਹੜਾ ਤੁਸੀਂ ਕਹਿੰਦੇ ਸੀਗੇ ਵੀ ਇੱਥੇ ਸੁਖਬੀਰ ਬਾਦਲ ਦੀ ਬੜੀ ਗੱਲ ਸੋਹਣੀ ਲੱਗੀ ਮੈਨੂੰ, ਇਹਨਾਂ ਤੇ ਕਿਹਾ ਸੀਗਾ, ਕਹਿੰਦਾ ਹੁਣ ਇਹਨਾਂ ਤੇ ਪਾਥੀਆਂ ਚੱਲਣਗੀਆਂ ਜਦੋਂ ਇਹ ਆਉਣਗੇ। ਤੇ ਜਿਵੇਂ ਦੇ ਕੰਮ ਲੱਛਣਾਂ ਤੇ ਆਏ ਹੋਈ ਆ ਪੰਜਾਬ ਸਰਕਾਰ, ਇਹ ਪਾਥੀਆਂ ਚਲਵਾ ਕੇ ਮੰਨਣਗੇ। ਜਦੋਂ ਸੌ ਦਿਨ ਧਰਨਾ ਚੱਲਿਆ ਗਿਆ, ਸਪੀਕਰ ਕੋਲੇ ਜਾਂਦੇ ਆ ਅਸੀਂ ਪੰਜਾਬ ਦੇ, ਇਹਨਾਂ ਦੇ ਹਰ ਮੰਤਰੀ ਕੋਲੇ ਜਾਣ ਦੀ ਕੋਸ਼ਿਸ਼ ਕਰਦੇ ਆ, ਉਦੋਂ ਤੁਸੀਂ ਇਕੱਲੀਆਂ ਚਿੱਠੀਆਂ ਲਿਖ ਕੇ ਸਾਰ ਦਿੰਦੇ ਹੋ। ਤੁਹਾਨੂੰ ਚੁਣਿਆ ਕਾਹਦੇ ਵਾਸਤੇ ਆ? ਤੁਸੀਂ ਇੱਕ ਸਟੇਟ ਚਲਾ ਰਹੇ ਹੋ, ਸਟੇਟ ਦੇ ਸੀਐਮ ਹੋ, ਤੁਸੀਂ ਚਿੱਠੀਆਂ ਰਾਹੀਂ ਥੋੜ੍ਹੀ ਜਾਣਾ ਹੁੰਦਾ ਹੈਗਾ। ਜਦੋਂ ਸੈਂਟਰ ਦੀ ਗੌਰਮੈਂਟ ਤੁਹਾਡੇ ਖਿਲਾਫ ਫੈਸਲਾ ਲੈ ਰਹੀ ਹੈ, ਸੈਂਟਰ ਦੀ ਗੌਰਮੈਂਟ ਕਿਹੜਾ ਸਿਲੈਕਟਡ ਹੈਗੀ ਆ, ਇਲੈਕਟਡ ਆ, ਉਹ ਇੱਕ ਪੋਲਿਟਿਕਸ ਕਰਕੇ ਆਈ ਹੈ ਤੇ ਉਹ ਪੋਲਿਟਿਕਸ ਦੇ ਵਿੱਚੋਂ ਉਹਨਾਂ ਦਾ ਫੈਸਲਾ ਲਿਆ ਗਿਆ। ਤਾਂ ਤੁਸੀਂ ਕਿਵੇਂ ਕਹਿ ਦੋਗੇ ਵੀ ਅਸੀਂ ਸੁਪਰੀਮ ਕੋਰਟ ਦੇ ਦਰਵਾਜ਼ਿਆਂ ਤੇ ਖੜਾਂਗੇ? ਤੁਸੀਂ ਵੀ ਆਪਦੀ ਪੋਲਿਟਿਕਸ ਨਾਲ ਜਵਾਬ ਦਿਓ। ਹੁਣ ਤੁਸੀਂ ਪੰਜਾਬ ਦਾ ਮਾਹੌਲ, ਤਰਨ ਤਾਰਨ 'ਚ ਮਾਹੌਲ ਬਣਿਆ ਪਿਆ ਪੂਰਾ ਪੰਥਕ, ਤਾਂ ਕੱਲ੍ਹ ਦੇ ਇਹ ਪਲਾਨ ਕਰ ਰਹੇ ਆ ਕਿ ਅਸੀਂ ਅਨੰਦਪੁਰ ਸਾਹਿਬ ਜਾ ਕੇ ਉੱਥੇ ਅਨਾਉਂਸ ਕਰਾਂਗੇ ਵੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ। ਜਦੋਂ ਤੁਹਾਡਾ ਕੇਜਰੀਵਾਲ ਚੱਕਿਆ ਜਾਂਦਾ ਹੈਗਾ, ਉਦੋਂ ਤੁਹਾਡੇ ਨੱਬੇ ਦੇ ਨੱਬੇ ਐਮ ਐਲ ਏ ਕਿਵੇਂ ਪਹੁੰਚ ਜਾਂਦੇ ਆ ਦਿੱਲੀ? ਤੇ ਅੱਜ ਜਦੋਂ ਸਾਡਾ ਪੰਜਾਬ ਖੋਇਆ ਜਾ ਰਿਹਾ ਹੈਗਾ, ਪੰਜਾਬ ਦਾ ਜਿਹੜਾ ਇੱਕੋ ਇੱਕ ਦਾਅਵਾ ਚੰਡੀਗੜ੍ਹ ਤੇ ਸੀਗਾ ਉਹ ਖਤਮ ਕੀਤਾ ਜਾ ਰਿਹਾ ਹੈਗਾ, ਉਦੋਂ ਤੁਸੀਂ ਤੁਹਾਡੀਆਂ ਕੋਠੀਆਂ ਚੋਂ ਨਹੀਂ ਨਿਕਲ ਰਹੇ। ਹੁਣ ਜਾ ਕੇ ਬੈਠੋ ਦਿੱਲੀ, ਲੱਗੋ ਅੱਗੇ, ਅਸੀਂ ਤੁਰਾਂਗੇ ਪਿੱਛੇ। ਇਹ ਜਵਾਕਾਂ, ਜੇ ਤੁਹਾਨੂੰ ਐ ਲੱਗਦਾ ਵੀ ਪੰਜਾਬ ਯੂਨੀਵਰਸਿਟੀ ਦੀਆਂ ਸਟੂਡੈਂਟ ਆਰਗੇਨਾਈਜੇਸ਼ਨਾਂ, ਇੱਥੋਂ ਦੀ ਕੌਂਸਲ, ਇੱਥੋਂ ਦਾ ਕੋਈ ਵੀ ਬੰਦਾ ਇਹਦੇ ਅੱਗੇ ਤੁਹਾਡਾ ਕ੍ਰੈਡਿਟ ਨਹੀਂ ਮਿਲਣਾ, ਅਸੀਂ ਤਾਂ ਪਿੱਛੇ ਲੱਗ ਕੇ ਤੁਰਨ ਵਾਲੇ ਹਾਂ। ਤੁਸੀਂ ਬਣੋ ਸੀਐਮ ਸਾਹਿਬ, ਤੁਰਨ ਅੱਗੇ ਸਾਡੇ, ਦਬਾਉਣ ਸਾਨੂੰ ਹੱਕ। ਤਾਂ ਢੋਂਗ ਕੀਤੇ ਜਾ ਰਹੇ ਆ ਜੀ। ਹੁਣ ਮਾਹੌਲ ਇਦਾਂ ਦਾ ਬਣ ਗਿਆ ਕਿ ਇਹਨਾਂ ਦੀ ਆਉਣਾ ਮਜਬੂਰੀ ਬਣ ਚੁੱਕੀ ਹੈਗੀ ਆ। ਜੇ ਇਹੀ ਸਿਆਣੇ ਹੁੰਦੇ ਤਾਂ ਇਹ ਲੱਛਣ ਨਹੀਂ ਹੋਣੇ ਸੀਗੇ।
ਅੱਛਾ, ਇੱਕ ਗੱਲ ਇਹ ਹੈ, ਤੁਸੀਂ ਕੀ ਮੰਨਦੇ ਹੋ ਵੀ ਉਹਨਾਂ ਨੇ ਕਿਹਾ ਕਿ ਅਸੀਂ ਹਾਈ ਕੋਰਟ ਦੇ ਵਿੱਚ ਵਧੀਆ ਤੋਂ ਵਧੀਆ ਵਕੀਲ ਖੜੇ ਕਰਾਂਗੇ ਜਿਹੜੇ ਇਹ ਕੇਸ ਨੂੰ ਲੜਨਗੇ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਬੀਬੀਐਮਬੀ ਤੇ ਵੀ ਹਾਈ ਕੋਰਟ ਗਏ ਆ, ਉੱਥੇ ਵੀ ਪੱਕੀ ਸੀਆਈਐਸਐਫ ਲੱਗ ਗਈ ਹੈ। ਉਸ ਤੋਂ ਪਹਿਲਾਂ ਜਦੋਂ ਪੰਜਾਹ ਕਿਲੋਮੀਟਰ ਬੀਐਸਐਫ ਨੂੰ ਦਿੱਤਾ ਗਿਆ, ਉਹਦੇ ਤੇ ਵੀ ਸੁਪਰੀਮ ਕੋਰਟ ਤੱਕ ਗਏ ਆ, ਉਹ ਵੀ ਪੱਕੀ ਬੀਐਸਐਫ ਨੂੰ ਅਧਿਕਾਰ ਮਿਲ ਗਏ ਆ। ਕੀ ਲੱਗਦਾ ਹਾਈ ਕੋਰਟ ਜਾ ਕੇ ਇਹ ਮਸਲੇ ਦਾ ਹੱਲ ਹੋ ਜਾਊਗਾ?
ਹਾਈ ਕੋਰਟ ਨੇ ਅੱਜ ਤੱਕ ਪੰਜਾਬ ਨੂੰ ਕਿਹੜਾ ਹੱਕ ਦਿੱਤਾ ਹੈਗਾ?
ਹੂੰ
ਜਿੰਨੇ ਵਾਰੀ ਹਾਈ ਕੋਰਟ, ਸੁਪਰੀਮ ਕੋਰਟ ਗਏ ਆ, ਪੰਜਾਬ ਦਾ ਕਿਹੜਾ ਮਸਲਾ ਹੱਲ ਹੋਇਆਗਾ?
ਹੂੰ
ਪਾਣੀਆਂ ਦੇ ਫੈਸਲੇ ਵੀ ਅੱਜ ਉੱਥੇ ਹੀ ਫਸੇ ਹੋਏ ਆ, ਚੰਡੀਗੜ੍ਹ ਦਾ ਫੈਸਲਾ ਵੀ ਉੱਥੇ ਹੀ ਫਸਿਆ ਹੋਇਆ, ਪੰਜਾਬੀ ਬੋਲਦੇ ਇਲਾਕਿਆਂ ਦੇ ਫੈਸਲੇ ਵੀ ਉੱਥੇ ਹੀ ਫਸੇ ਹੋਏ ਆ। ਫੈਸਲੇ ਖਿਲਾਫ ਜ਼ਰੂਰ ਆਏ ਆ ਪੰਜਾਬ ਦੇ ਅੱਜ ਤੱਕ। ਰਹੀ ਗੱਲ ਜਿਹੜੀ ਇਹ ਕਹਿੰਦੇ ਕਿ ਬੀ ਐਸ ਐਫ ਨੂੰ ਪੰਜਾਹ ਕਿਲੋਮੀਟਰ ਦਾ ਦਾਇਰਾ ਦੇਤਾ, ਉਹ 'ਚ ਵੱਡਾ ਇਹਨਾਂ ਦਾ ਕਹਿਣਾ ਸੀਗਾ, ਜਿਹੜਾ ਇਹਨਾਂ ਨੇ ਆਪਦਾ ਫੈਕਟ ਦਿੱਤਾ ਸੀਗਾ ਸੈਂਟਰ ਗੌਰਮੈਂਟ ਨੇ ਕਿ ਡਰੋਨਾਂ ਦਾ ਰੇਂਜ ਇੱਥੋਂ ਤੱਕ ਆ ਜਾਂਦੀ ਆ, ਤੇ ਹੁਣ ਤਾਂ ਦਿੱਲੀ ਤੱਕ ਪਹੁੰਚੇ ਆ ਡਰੋਨ, ਸਰਸੇ ਦੇ ਵਿੱਚ ਆ ਕੇ ਡਿੱਗੇ ਹੈਗੇ ਆ। ਫਿਰ ਤਾਂ ਸਾਰੀ ਤੇ ਬੀ ਐਸ ਐਫ ਲਾ ਦਿਓ ਸਟੇਟ ਤੇ, ਜਿੰਨਾ ਤੁਹਾਡਾ ਦੇਸ਼ ਆ ਸਾਰੇ 'ਚ ਹੀ ਲਾ ਦਿਓ। ਕੰਟਰੋਲ ਕਰਨ ਦੀ ਹੈਗੀ ਆ ਜੀ। ਜਦੋਂ ਬਾਰਡਰ ਤੋਂ ਪੰਜਾਹ ਕਿਲੋਮੀਟਰ ਦੇ ਏਰੀਏ ਤੱਕ ਬੀ ਐਸ ਐਫ ਆ ਗਈ, ਅੱਧਾ ਪੰਜਾਬ ਤਾਂ ਤੁਸੀਂ ਉੱਦਾਂ ਹੀ ਦੱਬ ਲਿਆ।
ਤੇ ਅੱਧਾ ਰਹਿੰਦਾ ਖੂੰਹਦਾ ਤੁਸੀਂ ਆਪਦੀਆਂ ਜਿਹੜੀਆਂ ਸ਼ਾਖਾਵਾਂ ਲਾ ਕੇ ਜਵਾਨੀ ਖਰਾਬ ਕਰੀ ਜਾਂਦੇ ਹੋ, ਇਹਨਾਂ 'ਚ ਆਪਦੇ ਸ਼ਹੀਦਾਂ ਵਾਸਤੇ ਵਹਿਮ ਪਾਲੀ ਜਾਂਦੇ ਹੋ, ਉਹੀ ਚੀਜ਼ਾਂ ਕਰਕੇ ਤਾਂ ਅੱਧੀ ਤੁਸੀਂ ਐ ਹੋਂਦ ਖਤਮ ਕਰਨ ਤੇ ਆ ਜਾਓਗੇ।
ਹੂੰ ਹੂੰ ਹੂੰ
ਸ਼ਹੀਦਾਂ ਦਾ ਜਿੱਥੇ ਸਾਨੂੰ ਅੱਜ ਦੇ ਟਾਈਮ 'ਚ ਚੰਡੀਗੜ੍ਹ 'ਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਗੱਲ ਕਰਦੇ ਆ, ਸਾਨੂੰ ਇੱਥੇ ਕਹਿ ਦਿੰਦੇ ਆ ਕੰਟਰੋਵਰਸੀਅਲ ਫਿਗਰ ਹੈ।
ਹੂੰ
ਜਦੋਂ ਪਿਛਲੇ ਕੁਝ ਦਿਨਾਂ ਪਹਿਲਾਂ ਅਜਮੇਰ ਸਿੰਘ ਜੀ ਆਪਣਾ ਸੈਮੀਨਾਰ ਲਾਉਣ ਆਉਂਦੇ ਆ ਤਾਂ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਕੰਟਰੋਵਰਸੀਅਲ ਫਿਗਰ ਹੈਗੇ ਆ, ਇਹ ਤਾਂ ਕਿਸੇ ਟਾਈਮ ਸਟੇਟ ਦੇ ਖਿਲਾਫ ਚੱਲੇ ਹੋਏ ਆ, ਇਹਨਾਂ ਦੇ ਇੱਥੇ ਸੈਮੀਨਾਰ ਨਾ ਕਰਾਓ। ਜਦੋਂ ਉਹ ਸੋਚ ਵਾਲੇ ਇੱਦਾਂ ਚੱਲਣਗੇ ਤੇ ਜਿਹੜੇ ਆਪਣੀ ਪੰਜਾਬ ਵਾਸਤੇ, ਆਪਣੀ ਬੋਲੀ ਵਾਸਤੇ, ਆਪਣੀ ਹੋਂਦ ਵਾਸਤੇ, ਸਿੱਖੀ ਵਾਸਤੇ, ਪੰਥ ਵਾਸਤੇ ਜਿਹੜੇ ਬੰਦਿਆਂ ਨੇ ਸ਼ਹੀਦੀਆਂ ਦਿੱਤੀਆਂ ਹੈਗੀਆਂ, ਜਦੋਂ ਉਹਨਾਂ ਦੀ ਗੱਲ ਕਰਨੋਂ ਹਟਾਊਗੀ ਜਿਹੜੀ ਸੋਚ, ਉਹਨੇ ਪੰਜਾਬ ਦਾ ਕੀ ਫਾਇਦਾ ਕਰਨਾ ਗਾ।
ਤੁਸੀਂ ਉੱਥੇ ਖਾਕੀ ਕੱਛਾ ਟੰਗਿਆ ਹੋਇਆ, ਉਹ ਕੀ ਕੀ ਨਿਸ਼ਾਨੀ ਹੈ, ਕੀ ਚਿੰਨ੍ਹ ਆ ਉਹ?
ਹਾਂਜੀ, ਇਹ ਕੁਛ ਨਾ ਲੜਾਈਆਂ ਇਕੱਲੀਆਂ ਆਪਣੀਆਂ ਫਿਜ਼ੀਕਲੀ ਨਹੀਂ ਹੁੰਦੀਆਂ ਜਾਂ ਵਰਬਲੀ ਨਹੀਂ ਹੁੰਦੀਆਂ, ਵੱਡੀਆਂ ਲੜਾਈਆਂ ਸਿੰਬੋਲਿਕਲੀ ਬਹੁਤ ਹੁੰਦੀਆਂ ਗੀਆਂ।
ਹੂੰ
ਜਦੋਂ ਆਪਣੇ ਕਹਿੰਦੇ ਆ ਵੀ ਬਾਬਾ ਹਰੀ ਸਿੰਘ ਨਰੂਆ ਜੀ ਦੀ ਆਪਣੇ ਸ਼ਹਾਦਤ ਹੁੰਦੀ ਆ, ਉਸ ਤੋਂ ਬਾਅਦ ਕਿ ਉਹਨਾਂ ਦਾ ਕਛਹਿਰਾ ਸੁੱਕਣਾ ਪਾ ਦਿੱਤਾ ਗਿਆ ਸੀ, ਉਸ ਦੇ ਡਰ ਤੋਂ ਹੀ ਅਫਗਾਨੀ ਅੱਗੇ ਨਹੀਂ ਆਉਂਦੇ ਸੀਗੇ।
ਹੂੰ ਹੂੰ
ਸਿੰਬੋਲਿਕਲੀ ਬਹੁਤ ਵੱਡਾ ਰਿਪਰੈਜ਼ੈਂਟੇਸ਼ਨ ਸੀਗਾ ਵੀ ਕਛਹਿਰੇ ਤੋਂ ਹੀ ਡਰਦੇ ਸੀਗੇ ਆਪਣੇ।
ਹੂੰ ਹਾਂ
ਤੇ ਇੱਕ ਇੰਨਾ ਦਾ ਕਛਹਿਰਾ ਗਾ ਖਾਕੀ, ਜਿਹੜਾ ਆਪਣੇ ਆਪ 'ਚ ਹੀ ਲਾਹਨਤ ਦਾ ਚਿੰਨ੍ਹ ਹੈਗਾ ਗਾ, ਜਿਹਨੇ ਅੱਜ ਤੱਕ ਦੇਸ਼ 'ਚ ਮਾਫੀਆਂ ਮੰਗਣ ਤੋਂ ਇਲਾਵਾ ਜਿਹੜੇ ਜਿਹੜੇ ਟਾਈਮ 'ਚ ਇੱਥੇ ਅੰਗਰੇਜ਼ ਹੁੰਦੇ ਸੀ ਉਹਨਾਂ ਵਾਸਤੇ ਕੰਮ ਕੀਤਾ, ਉਹਨਾਂ ਦੇ ਜਾ ਕੇ ਦਫ਼ਤਰਾਂ 'ਚ ਪਾਲਸ਼ਾਂ ਮਾਰਨ ਦਾ ਕੰਮ ਕੀਤਾ ਇਹਨਾਂ ਨੇ।
ਹੂੰ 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 ਹਾਂ
ਤੇ ਅੱਜ ਦੇ ਟਾਈਮ 'ਚ ਇਹਨਾਂ ਨੇ ਭਾਸ਼ਾਵਾਂ ਖਤਮ ਕਰਨ ਦੀ ਕੰਮ ਕਰ ਰਹੇ ਆ, ਫੈਡਰਲ ਸਟਰਕਚਰ ਖਤਮ ਕਰਨ ਦੀ ਕੰਮ ਕਰ ਰਹੇ ਆ, ਸ਼ਾਖਾਵਾਂ ਲਾਈਆਂ ਜਾਂਦੀਆਂ ਗਾ।
ਹਾਂ
ਜਦੋਂ ਪੰਜਾਬ 'ਚ ਹੜ੍ਹ ਆਉਂਦੇ ਹੈਗੇ ਆ, ਮੋਦੀ ਬੋਲ ਦਿੰਦਾ ਗਾ RSS ਨੇ ਪੰਜਾਬ ਦਾ ਭਲਾ ਕਰਤਾ।
ਹੂੰ
ਕਿੱਥੇ ਜਾ ਕੇ ਕੀ ਕੀਤਾ ਗਾ RSS ਨੇ?
ਹੂੰ
ਲੜਿਆ ਤਾਂ ਸਾਰਾ ਪੰਜਾਬ ਹੈ, ਲੜੇ ਤਾਂ ਸਾਡੇ ਚਾਚੇ ਦਾਦੇ ਹੈਗੇ ਆ।
ਹੂੰ ਹੂੰ
ਆਪ ਪੰਜਾਬ ਨੇ ਆਪਦੇ ਕੋਲੋਂ ਫੰਡ ਰੇਜ਼ ਕੀਤੇ ਆ, ਅੱਜ ਵੀ ਆਪ ਹੀ ਲੜ ਰਿਹਾ ਹੈਗਾ, ਘਰ ਬਣਾਏ ਜਾ ਰਹੇ ਹੈਗੇ ਆ।
ਹੂੰ
ਫਲੱਡ ਤੋਂ ਬਾਅਦ ਜਿਹੜੀ ਵੱਡੀ ਗੱਲ ਹੁੰਦੀ ਹੈਗੀ ਆ, ਦੁਬਾਰੇ ਪਿੰਡ ਤਿਆਰ ਕਰਨਾ, ਜ਼ਮੀਨਾਂ ਤਿਆਰ ਕਰਨੀਆਂ, ਘਰ ਬਣਾਉਣੇ, ਉਹ ਵੀ ਪੰਜਾਬ ਆਪ ਹੀ ਕਰ ਰਿਹਾ ਹੈਗਾ। ਤਾਂ ਇਹ ਸਾਰੀ ਸੋਚ ਦੇ ਖਿਲਾਫ ਜਦੋਂ ਇਹਨਾਂ ਦਾ ਸਿੰਬੋਲਿਕਲੀ ਇਹ ਕੱਛਾ ਟੰਗਿਆ ਹੈਗਾ ਲਾ ਕੇ ਇਹਨਾਂ ਦਾ, ਇਹਨਾਂ ਨੂੰ ਦੱਸਿਆ ਗਿਆ ਵੀ ਜਿਹੜਾ ਤੁਸੀਂ ਆਪਦਾ ਸਿੰਬੋਲਿਕਲੀ ਆਈਡੀਓਲੋਜੀਕਲ ਵਾਰ ਸਾਡੇ ਨਾਲ ਲੜਨਾ ਚਾਹੁੰਦੇ ਹੋ, ਉਹ ਐਵੇਂ ਹੀ ਲਾ ਕੇ ਟੰਗੀ ਜਾਊਗੀ।
ਹੂੰ ਹੂੰ ਜੀ, ਬਹੁਤ ਬਹੁਤ ਧੰਨਵਾਦ ਵੀਰੇ।
ਧੰਨਵਾਦ ਬਾਈ।
ਤਾਂ ਗੱਲਬਾਤ ਕੀਤੀ ਵੀਰ ਦੇ ਨਾਲ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ Lok Awaz Tv.